ਜੈ ਹੋ, ਜੈ ਹੋ। ਹੇ ਪਰਮਾਤਮਾ, ਸੁੱਖ ਸ਼ਾਂਤੀ ਬਖਸ਼ੀਂ, ਸਾਰੇ ਸਮਾਜ ਦੇ ਵਿੱਚ ਸੁੱਖ ਸ਼ਾਂਤੀ ਬਖਸ਼ੀਂ, ਕਿਸੇ ਨੂੰ ਦੁਖੀ ਨਾ ਕਰੀਂ। ਘਰ ਘਰ ਸੁਖੀ ਵਸਣ ਲੋਕ, ਖੁਸ਼ੀਆਂ ਭਰਪੂਰ ਰਹਿਣ। ਹੇ ਮਾਲਕਾ, ਸਭ ਦਾ ਭਲਾ ਕਰੀਂ, ਸਭ ਦਾ ਭਲਾ ਕਰੀਂ ਮਾਲਕਾ, ਸਭ ਦਾ ਭਲਾ ਕਰੀਂ। ਕੋਈ ਭੁੱਖਾ ਨਾ ਸੋਵੇ ਮਾਲਕਾ, ਕੋਈ ਗਰੀਬ ਨਾ ਹੋਵੇ, ਕੋਈ ਬਿਮਾਰ ਨਾ ਹੋਵੇ, ਸਾਰਿਆਂ ਦਾ ਭਲਾ ਕਰੀਂ ਮਾਲਕਾ। ਹੇ ਮੇਰੇ ਮਾਲਕਾ, ਸਾਰਿਆਂ ਦਾ ਭਲਾ ਕਰੀਂ। ਹੇ ਪਰਮਾਤਮਾ, ਬਹਿ ਜੇ ਬੇੜਾ ਇਹਨਾਂ ਦਾ। ਇਹ ਸਾਡੇ ਗੁਆਂਢੀਆਂ ਨੇ ਸਾਡੇ ਨਾਲੋਂ ਉੱਚੀ ਕੰਧ ਕਰ ਲਈ, ਸਾਰੀ ਹਵਾ ਰੋਕਤੀ। ਨਹੀਂ, ਅੱਜ ਤਾਂ ਚੱਲੀ ਜਾਂਦੀ ਆ। ਹੇ ਪਰਮਾਤਮਾ, ਬਾਹਲਾ ਮੱਚਦੇ ਆ ਸਾਡੇ ਤੇ ਤਾਂ। ਅਸੀਂ ਏਸੀ ਲਵਾ ਲਿਆ, ਬਰਾਬਰ ਹੀ ਆਪ ਏਸੀ ਲਵਾ ਲਿਆ। ਅਸੀਂ ਮੋਟਰਸਾਈਕਲ ਲਿਆਂਦਾ, ਆਪ ਵੀ ਬਰਾਬਰ ਹੀ ਮੋਟਰਸਾਈਕਲ। ਹੁਣ ਇਹਨਾਂ ਨੇ ਲਿਆਂਦੀ ਆ ਗੱਡੀ, ਅਸੀਂ ਵੀ ਗੱਡੀ ਲੈ ਕੇ ਆਵਾਂਗੇ। ਹੇ ਪਰਮਾਤਮਾ, ਇਹਨਾਂ ਦਾ ਬੇੜਾ ਬਹਿ ਜੇ, ਬੇੜਾ ਗਰਕ ਕਰ ਦੇ ਇਹਨਾਂ ਦਾ ਪਰਮਾਤਮਾ, ਇਹਨਾਂ ਦਾ ਕੱਖ ਨਾ ਰਹੇ ਪਰਮਾਤਮਾ, ਇਹਨਾਂ ਦਾ ਬੇੜਾ ਗਰਕ ਕਰ ਦੇ ਪਰਮਾਤਮਾ। ਇਹੋ ਜਿਹੇ ਲੋਕਾਂ ਨੂੰ ਚੱਕ ਲੈ ਤੂੰ ਧਰਤੀ ਤੋਂ, ਭਾਰ ਨੇ ਇਹ, ਬਹੁਤ ਦੁਖੀ ਕਰਦੇ ਨੇ। ਹੇ ਪਰਮਾਤਮਾ, ਸਾਡੇ ਘਰੇ ਸੁੱਖ ਸ਼ਾਂਤੀ ਬਖਸ਼ੀਂ ਤੇ ਆ ਗਵਾਂਢੀਆਂ ਦੇ, ਇਹਨਾਂ ਦੇ ਬੁਰਾ ਹਾਲ ਕਰ ਦੇ ਪਰਮਾਤਮਾ, ਬਿਮਾਰ ਕਰ ਦੇ ਸਾਰਿਆਂ ਨੂੰ, ਸਾਰਿਆਂ ਦਾ ਬੁਰਾ ਹਾਲ ਕਰ ਦੇ। ਹੇ ਪਰਮਾਤਮਾ, ਮੇਰੀ ਮਨੋਕਾਮਨਾ ਪੂਰੀ ਕਰੀਂ ਪਰਮਾਤਮਾ।
ਸਤਿ ਸ੍ਰੀ ਅਕਾਲ ਰੱਬ ਜੀ। ਰੱਬ ਜੀ, ਮੀਂਹ ਮੂੰਹ ਪਾ ਦਿਓ ਜੀ, ਬਹੁਤ ਗਰਮੀ ਹੋਈ ਪਈ ਆ ਧਰਤੀ ਤੇ। ਆਹ ਦੇਖ ਲਓ ਤੁਸੀਂ, ਢਿੱਡ ਦੁਖੀ ਜਾਂਦਾ ਰੱਬ ਜੀ। 20 ਦਿਨ ਹੋ ਗਏ ਦਵਾਈ ਲੈਂਦੇ ਨੂੰ, 2700 ਦੀ ਦਵਾਈ ਖਾ ਗਿਆ ਰੱਬ ਜੀ, ਉਲਟੀਆਂ ਟੱਟੀਆਂ ਨਹੀਂ ਲੋਟ ਆਉਂਦੀਆਂ। ਮੀਂਹ ਮੂੰਹ ਪਾ ਦਿਓ, ਡਾਕਟਰਾਂ ਦੀ ਲੰਬੀ ਲਾਈਨ ਲੱਗੀ ਪਈ ਆ। ਮੀਂਹ ਮੂੰਹ ਪਾ ਦਿਓ ਰੱਬ ਜੀ। ਜ਼ਿਮੀਂਦਾਰ ਭਰਾਵਾਂ ਨੇ ਝੋਨਾ ਲਾਉਣਾ, ਧਰਤੀ ਸੁੱਕੀ ਪਈ ਆ। ਉਧਰੋਂ ਭਈਏ ਆ ਕੇ ਬਹਿ ਗਏ, ਉਹਨਾਂ ਦੇ ਖਰਚਾ ਪਈ ਜਾਂਦਾ ਉੱਤੇ ਰਾਸ਼ਨ ਪਾਣੀ ਦਾ। ਮੀਂਹ ਮੂੰਹ ਪਾ ਦਿਓ ਰੱਬ ਜੀ, ਐਂ ਨਾ ਕਰੋ, ਧੱਕਾ ਨਾ ਕਰੋ ਸਾਡੇ ਨਾਲ।
ਤੇਰੀ ਅਰਜ਼ੀ ਸੁਣ ਲਾਂਗੇ ਬੱਚਾ। ਆ ਤੈਥੋਂ ਮੂਹਰੇ ਬਰਫ਼ ਵਾਲੇ, ਆਈਸਕ੍ਰੀਮ ਵਾਲੇ, ਠੰਡਿਆਂ ਵਾਲੇ, ਏਸੀਆਂ ਵਾਲੇ, ਕੂਲਰਾਂ ਵਾਲੇ, ਜੂਸ ਵਾਲੇ ਬੈਠੇ ਨੇ, ਉਹ ਕਹਿੰਦੇ ਮੀਂਹ ਨਾ ਪਾ। ਕਿਹਦੀ ਸੁਣਾਂ ਬੱਚਾ?
ਰੱਬ ਜੀ ਕੋਲੇ ਵੀ ਵੋਟਾਂ ਵਾਲਾ ਸਿਸਟਮ ਹੋ ਗਿਆ ਹੈ। ਰੱਬ ਜੀ ਕਹਿੰਦੇ ਬੰਦੇ ਇਕੱਠੇ ਕਰਕੇ ਲਿਆਓ, ਜਿਹਦੀਆਂ ਵੋਟਾਂ ਵੱਧ ਉਹਦੀਆਂ ਸੁਣਾਂਗੇ। ਰੱਬ ਜੀ, ਇਹ ਤੁਸੀਂ ਤਾਂ ਸਾਡੇ ਪਾਲੇ ਤੇ ਸਿੱਟਤੀ ਗੇਂਦ। ਇਹ ਤਾਂ ਅਰਦਾਸ ਕਰਨ ਆਏ ਸੀ। ਮੈਂ ਕਰਦਾ ਬੰਦੇ ਬੁੰਦੇ ਇਕੱਠੇ, ਨਿਗਾਹ ਰੱਖਿਓ ਤੁਸੀਂ ਸਾਡੇ ਤੇ। ਮੈਂ ਕਰਦਾ ਬੰਦੇ ਇਕੱਠੇ ਕਿ ਰੱਬ ਜੀ ਕਹਿੰਦੇ ਬੰਦੇ ਇਕੱਠੇ ਕਰਕੇ ਲਿਆ, ਜਿਹਦੀ ਗਿਣਤੀ ਵੱਧ ਉਹਦੀ ਸੁਣਾਂਗੇ। ਉਧਰ ਬਰਫ਼ ਵਾਲੇ, ਜੂਸ ਵਾਲੇ, ਆਈਸਕ੍ਰੀਮ ਵਾਲੇ ਲੰਬੀ ਲਾਈਨ ਲਾਈ ਬੈਠੇ, ਕਹਿੰਦੇ ਰੱਬ ਜੀ ਮੀਂਹ ਨਾ ਪਾ।
ਉਹ ਤੈਨੂੰ ਕਿਹਾ ਸੀ ਬਾਜ਼ਾਰ ਤੋਂ ਸਮਾਨ ਲਿਆ ਦੇ, ਮੇਰੀ ਦਵਾਈ ਲਿਆ ਦੇ। ਹੈਂ, ਸੁਣਦਾ ਕਿਉਂ ਨਹੀਂ ਤੂੰ ਗੱਲ? ਚੱਲ ਲੈ ਕੇ ਆ।
ਫੇਰ ਵਗ ਜੂੰਗਾ।
ਇਹ ਮੁੰਡਾ ਐਡਾ ਆਲਸੀ ਆ, ਐਡਾ ਆਲਸੀ ਆ, ਜਮਾਂ ਗੱਲ ਨਹੀਂ ਮੰਨਦਾ। ਚੱਲ ਖੜਾ ਹੋ, ਲਿਆ ਕੇ ਦੇ ਦਵਾਈ।
ਕੀ ਆ, ਤੁਸੀਂ ਵਾਰੀ ਵਾਰੀ ਮੈਨੂੰ ਕੰਮ ਕਹੀ ਜਾਂਦੇ ਹੋ?
ਮੈਂ ਨਹੀਂ ਜਾਂਦਾ, ਫੇਰ ਵਗ ਜਾਊਂਗਾ। ਮੈਂ ਸੁਣਨਾ ਗਾ, ਗਰਮੀ ਬਾਹਲੀ ਆ ਬਾਹਰੇ, ਮੈਨੂੰ ਨਹੀਂ ਪਤਾ ਇੰਨੀ ਗਰਮੀ ਚ ਕਿਹੜਾ ਜਾਊਗਾ।
ਉਹ ਲਿਆ, ਚੱਲ ਆ ਲੈ ਯਾਰ 500 ਦਾ ਨੋਟ ਲੈ, ਵਿੱਚੋਂ 100 ਰੁਪਈਆ ਤੂੰ ਰੱਖ ਲਈਂ, ਵਗ ਜਾ ਹੁਣ ਤਾਂ।
100 ਰੁਪਿਆ? ਚੰਗਾ, ਮੈਂ ਹੁਣੀ ਵਗ ਜਾਣਾ।
ਵਗ ਜਾਣਾ, ਵਗ ਜਾਣਾ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਮੈਨੂੰ ਕੋਈ ਗਰਮੀ ਗੁਰਮੀ ਨਹੀਂ ਲੱਗਦੀ, ਮੈਨੂੰ ਕਿਹੜੀ ਗਰਮੀ ਲੱਗਦੀ, ਮੈਂ ਤਾਂ ਹੁਣ ਵਗ ਜਾਣਾ ਗਾ। ਲੈ। ਵਗ ਜਾਣਾ, ਕੁਛ ਨਹੀਂ ਹੁੰਦਾ। ਹਾਂ, 100 ਰੁਪਈਏ ਦਾ ਸਵਾਲ ਆ, ਕਿੱਡੀ ਗੱਲ ਆ, ਵਗ ਚੱਲਦੇ ਆ।
ਹਾਏ ਓਏ, ਗਰਮੀ ਬਹੁਤ ਹੈ, ਹਾਏ ਓਏ। ਚੱਲ ਦੇਖੀ ਜਾਊ, ਕੋਈ ਗੱਲ ਨਹੀਂ। ਬਹੁਤ ਗਰਮੀ ਹੈ ਭਾਈ, ਪਰ 2 ਰੁਪਈਏ ਦੇ ਦੇ, ਫੇਰ ਨਹੀਂ ਗਰਮੀ ਲੱਗਦੀ।